ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਾਤਲ ਕੌਣ? ਭਾਰਤ ਸਰਕਾਰ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਾਤਲ ਕੌਣ? ਭਾਰਤ ਸਰਕਾਰ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਸੰਜੇ ਕੁਮਾਰ ਵਰਮਾ ਮੁਰਦਾਬਾਦ। ਸੰਜੇ ਕੁਮਾਰ ਵਰਮਾ ਮੁਰਦਾਬਾਦ।
ਮੌਂਟ੍ਰੀਅਲ ਵਿਖੇ ਸਿੱਖਾਂ ਨੇ ਭਾਰਤੀ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਦੇ ਇੱਕ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਵਾਲੀ ਥਾਂ ਹੋਟਲ ਓਮਨੀ ਵਿਖੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ। ਅੱਜ ਸਵੇਰੇ ਕਰੀਬ ਸਾਢੇ ਦਸ ਵਜੇ ਜਦੋਂ ਇਹ ਗੱਲ ਸਾਹਮਣੇ ਆਈ ਕਿ ਸਿੱਖਾਂ ਦੇ ਕਾਤਲ ਭਾਰਤੀਆਂ ਦਾ ਹਾਈ ਕਮਿਸ਼ਨਰ ਸੰਜੇ ਵਰਮਾ ਡਾਊਨਟਾਊਨ ਮੌਂਟ੍ਰੀਅਲ ਵਿਖੇ ਚੁੱਪ-ਚਪੀਤੇ ਕਿਸੇ ਗੁਪਤ ਸਮਾਗਮ ਦਾ ਹਿੱਸਾ ਬਣਨ ਜਾ ਰਿਹਾ ਹੈ, ਤਾਂ ਸਿੱਖਾਂ ਵਿੱਚ ਫੋਨ ਕਾਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਬਹੁਤ ਹੀ ਘੱਟ ਸਮੇਂ ਵਿੱਚ ਸਿੱਖ ਉੱਥੇ ਇਕੱਠੇ ਹੋਏ ਅਤੇ ਨਾਅਰੇਬਾਜ਼ੀ ਕੀਤੀ। ਵੇਖਦੇ ਹੀ ਵੇਖਦੇ ਮਾਹੌਲ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜ਼ਿੰਦਾਬਾਦ, ਸਿੱਖਾਂ ਦੇ ਕਾਤਲ ਮੁਰਦਾਬਾਦ ਵਰਗੇ ਆਕਾਸ਼ ਗੁੰਜਾਊ ਨਾਅਰਿਆਂ ਨਾਲ ਗਰਮਾ ਗਿਆ। ਨਾਅਰਿਆਂ ਦੀ ਆਵਾਜ਼ ਸੁਣ ਕੇ ਮੇਨ ਸਟ੍ਰੀਮ ਮੀਡੀਆ ਵੀ ਹੋਟਲ 'ਚੋਂ ਬਾਹਰ ਆ ਕੇ ਪ੍ਰੋਟੈਸਟ ਦੀ ਕਵਰੇਜ ਕਰਨ ਪਹੁੰਚਿਆ। ਸਿੱਖਾਂ ਦਾ ਸੁਨੇਹਾ ਸਪਸ਼ਟ ਸੀ ਕਿ ਸਿੱਖਾਂ ਦੇ ਕਾਤਲ ਕੈਨੇਡਾ ਦੇ ਕਿਸੇ ਵੀ ਸ਼ਹਿਰ 'ਚੋਂ ਅਨਚੈਲੇਂਜਡ ਨਹੀਂ ਜਾਣਗੇ। ਪ੍ਰੋਗਰਾਮ ਨੂੰ ਸਿਰੇ ਚਾੜ੍ਹਨ ਵਿੱਚ ਗੁਰਦੁਆਰਾ ਗੁਰੂ ਨਾਨਕ ਦਰਬਾਰ ਮੌਂਟ੍ਰੀਅਲ ਦਾ ਵਿਸ਼ੇਸ਼ ਯੋਗਦਾਨ ਰਿਹਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲ ਭਾਰਤੀ ਐਮਬੈਸੀ ਦੇ ਕਰਿੰਦੇ ਸੰਜੇ ਕੁਮਾਰ ਵਰਮਾ ਇਸ ਓਮਨੀ ਹੋਟਲ ਵਿੱਚ ਅੱਜ ਉਹਨੇ ਪਹੁੰਚਣਾ ਹੈ, ਜਿਸ ਦੇ ਸੰਬੰਧ ਵਿੱਚ ਪੰਥ ਦਰਦੀ ਜਿੰਨੀ ਵੀ ਸਿੱਖ ਸੰਗਤ ਮੌਂਟਰੀਅਲ ਦੀ ਹੈ, ਉਹ ਇੱਥੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਲੰਮੀ ਕਤਾਰ ਦੇ ਵਿੱਚ ਸਾਡੇ ਪੰਥ ਦਰਦੀ ਸਿੱਖ ਜਿਹੜੇ ਪਹੁੰਚੇ ਹਨ, ਤੇ ਉਹ- ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਜਿਹੜੇ ਵੀਰ ਨਹੀਂ ਵੀ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਇੱਥੇ ਜ਼ਰੂਰ ਪਹੁੰਚਣ, ਕਿਉਂਕਿ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲ ਜਮਾਤ ਦੇ ਕਰਿੰਦੇ ਸੰਜੇ ਕੁਮਾਰ ਵਰਮਾ ਦਾ ਅਸੀਂ ਸ਼ਾਂਤਮਈ ਤਰੀਕੇ ਨਾਲ ਡਟ ਕੇ ਵਿਰੋਧ ਕਰਨਾ ਹੈ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਾਤਲ ਕੌਣ? ਭਾਰਤ ਸਰਕਾਰ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਾਤਲ ਕੌਣ? ਭਾਰਤ ਸਰਕਾਰ। ਖਾਲਿਸਤਾਨ ਜਿੰਦਾਬਾਦ। ਖਾਲਿਸਤਾਨ ਜਿੰਦਾਬਾਦ। ਸੰਜੇ ਕੁਮਾਰ ਵਰਮਾ ਮੁਰਦਾਬਾਦ। ਸੰਜੇ ਕੁਮਾਰ ਵਰਮਾ ਮੁਰਦਾਬਾਦ।
ਮੌਂਟ੍ਰੀਅਲ ਵਿਖੇ ਸਿੱਖਾਂ ਨੇ ਭਾਰਤੀ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਦੇ ਇੱਕ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਵਾਲੀ ਥਾਂ ਹੋਟਲ ਓਮਨੀ ਵਿਖੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ। ਅੱਜ ਸਵੇਰੇ ਕਰੀਬ ਸਾਢੇ ਦਸ ਵਜੇ ਜਦੋਂ ਇਹ ਗੱਲ ਸਾਹਮਣੇ ਆਈ ਕਿ ਸਿੱਖਾਂ ਦੇ ਕਾਤਲ ਭਾਰਤੀਆਂ ਦਾ ਹਾਈ ਕਮਿਸ਼ਨਰ ਸੰਜੇ ਵਰਮਾ ਡਾਊਨਟਾਊਨ ਮੌਂਟ੍ਰੀਅਲ ਵਿਖੇ ਚੁੱਪ-ਚਪੀਤੇ ਕਿਸੇ ਗੁਪਤ ਸਮਾਗਮ ਦਾ ਹਿੱਸਾ ਬਣਨ ਜਾ ਰਿਹਾ ਹੈ, ਤਾਂ ਸਿੱਖਾਂ ਵਿੱਚ ਫੋਨ ਕਾਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਬਹੁਤ ਹੀ ਘੱਟ ਸਮੇਂ ਵਿੱਚ ਸਿੱਖ ਉੱਥੇ ਇਕੱਠੇ ਹੋਏ ਅਤੇ ਨਾਅਰੇਬਾਜ਼ੀ ਕੀਤੀ। ਵੇਖਦੇ ਹੀ ਵੇਖਦੇ ਮਾਹੌਲ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜ਼ਿੰਦਾਬਾਦ, ਸਿੱਖਾਂ ਦੇ ਕਾਤਲ ਮੁਰਦਾਬਾਦ ਵਰਗੇ ਆਕਾਸ਼ ਗੁੰਜਾਊ ਨਾਅਰਿਆਂ ਨਾਲ ਗਰਮਾ ਗਿਆ। ਨਾਅਰਿਆਂ ਦੀ ਆਵਾਜ਼ ਸੁਣ ਕੇ ਮੇਨ ਸਟ੍ਰੀਮ ਮੀਡੀਆ ਵੀ ਹੋਟਲ 'ਚੋਂ ਬਾਹਰ ਆ ਕੇ ਪ੍ਰੋਟੈਸਟ ਦੀ ਕਵਰੇਜ ਕਰਨ ਪਹੁੰਚਿਆ। ਸਿੱਖਾਂ ਦਾ ਸੁਨੇਹਾ ਸਪਸ਼ਟ ਸੀ ਕਿ ਸਿੱਖਾਂ ਦੇ ਕਾਤਲ ਕੈਨੇਡਾ ਦੇ ਕਿਸੇ ਵੀ ਸ਼ਹਿਰ 'ਚੋਂ ਅਨਚੈਲੇਂਜਡ ਨਹੀਂ ਜਾਣਗੇ। ਪ੍ਰੋਗਰਾਮ ਨੂੰ ਸਿਰੇ ਚਾੜ੍ਹਨ ਵਿੱਚ ਗੁਰਦੁਆਰਾ ਗੁਰੂ ਨਾਨਕ ਦਰਬਾਰ ਮੌਂਟ੍ਰੀਅਲ ਦਾ ਵਿਸ਼ੇਸ਼ ਯੋਗਦਾਨ ਰਿਹਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲ ਭਾਰਤੀ ਐਮਬੈਸੀ ਦੇ ਕਰਿੰਦੇ ਸੰਜੇ ਕੁਮਾਰ ਵਰਮਾ ਇਸ ਓਮਨੀ ਹੋਟਲ ਵਿੱਚ ਅੱਜ ਉਹਨੇ ਪਹੁੰਚਣਾ ਹੈ, ਜਿਸ ਦੇ ਸੰਬੰਧ ਵਿੱਚ ਪੰਥ ਦਰਦੀ ਜਿੰਨੀ ਵੀ ਸਿੱਖ ਸੰਗਤ ਮੌਂਟਰੀਅਲ ਦੀ ਹੈ, ਉਹ ਇੱਥੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਲੰਮੀ ਕਤਾਰ ਦੇ ਵਿੱਚ ਸਾਡੇ ਪੰਥ ਦਰਦੀ ਸਿੱਖ ਜਿਹੜੇ ਪਹੁੰਚੇ ਹਨ, ਤੇ ਉਹ- ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਜਿਹੜੇ ਵੀਰ ਨਹੀਂ ਵੀ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਇੱਥੇ ਜ਼ਰੂਰ ਪਹੁੰਚਣ, ਕਿਉਂਕਿ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲ ਜਮਾਤ ਦੇ ਕਰਿੰਦੇ ਸੰਜੇ ਕੁਮਾਰ ਵਰਮਾ ਦਾ ਅਸੀਂ ਸ਼ਾਂਤਮਈ ਤਰੀਕੇ ਨਾਲ ਡਟ ਕੇ ਵਿਰੋਧ ਕਰਨਾ ਹੈ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਾਤਲ ਕੌਣ? ਭਾਰਤ ਸਰਕਾਰ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਾਤਲ ਕੌਣ? ਭਾਰਤ ਸਰਕਾਰ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਸੰਜੇ ਕੁਮਾਰ ਵਰਮਾ ਮੁਰਦਾਬਾਦ! ਸੰਜੇ ਕੁਮਾਰ ਵਰਮਾ ਮੁਰਦਾਬਾਦ!
ਮੌਂਟ੍ਰੀਅਲ ਵਿਖੇ ਸਿੱਖਾਂ ਨੇ ਭਾਰਤੀ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਦੇ ਇੱਕ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਵਾਲੀ ਥਾਂ ਹੋਟਲ ਓਮਨੀ ਵਿਖੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ। ਅੱਜ ਸਵੇਰੇ ਕਰੀਬ ਸਾਢੇ ਦਸ ਵਜੇ ਜਦੋਂ ਇਹ ਗੱਲ ਸਾਹਮਣੇ ਆਈ ਕਿ ਸਿੱਖਾਂ ਦੇ ਕਾਤਲ ਭਾਰਤੀਆਂ ਦਾ ਹਾਈ ਕਮਿਸ਼ਨਰ ਸੰਜੇ ਵਰਮਾ ਡਾਊਨਟਾਊਨ ਮੌਂਟ੍ਰੀਅਲ ਵਿਖੇ ਚੁੱਪ-ਚਪੀਤੇ ਕਿਸੇ ਗੁਪਤ ਸਮਾਗਮ ਦਾ ਹਿੱਸਾ ਬਣਨ ਜਾ ਰਿਹਾ ਹੈ, ਤਾਂ ਸਿੱਖਾਂ ਵਿੱਚ ਫੋਨ ਕਾਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਬਹੁਤ ਹੀ ਘੱਟ ਸਮੇਂ ਵਿੱਚ ਸਿੱਖ ਉੱਥੇ ਇਕੱਠੇ ਹੋਏ ਅਤੇ ਨਾਅਰੇਬਾਜ਼ੀ ਕੀਤੀ। ਵੇਖਦੇ ਹੀ ਵੇਖਦੇ ਮਾਹੌਲ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਜ਼ਿੰਦਾਬਾਦ, ਸਿੱਖਾਂ ਦੇ ਕਾਤਲ ਮੁਰਦਾਬਾਦ ਵਰਗੇ ਆਕਾਸ਼ ਗੁੰਜਾਊ ਨਾਅਰਿਆਂ ਨਾਲ ਗਰਮਾ ਗਿਆ। ਨਾਅਰਿਆਂ ਦੀ ਆਵਾਜ਼ ਸੁਣ ਕੇ ਮੇਨ ਸਟ੍ਰੀਮ ਮੀਡੀਆ ਵੀ ਹੋਟਲ 'ਚੋਂ ਬਾਹਰ ਆ ਕੇ ਪ੍ਰੋਟੈਸਟ ਦੀ ਕਵਰੇਜ ਕਰਨ ਪਹੁੰਚਿਆ। ਸਿੱਖਾਂ ਦਾ ਸੁਨੇਹਾ ਸਪਸ਼ਟ ਸੀ ਕਿ ਸਿੱਖਾਂ ਦੇ ਕਾਤਲ ਕੈਨੇਡਾ ਦੇ ਕਿਸੇ ਵੀ ਸ਼ਹਿਰ 'ਚੋਂ ਅਨਚੈਲੰਜਡ ਨਹੀਂ ਜਾਣਗੇ। ਪ੍ਰੋਗਰਾਮ ਨੂੰ ਸਿਰੇ ਚਾੜ੍ਹਨ ਵਿੱਚ ਗੁਰਦੁਆਰਾ ਗੁਰੂ ਨਾਨਕ ਦਰਬਾਰ ਮੌਂਟ੍ਰੀਅਲ ਦਾ ਵਿਸ਼ੇਸ਼ ਯੋਗਦਾਨ ਰਿਹਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲ ਭਾਰਤੀ ਐਮਬੈਸੀ ਦੇ ਕਰਿੰਦੇ ਸੰਜੇ ਕੁਮਾਰ ਵਰਮਾ ਇਸ ਓਮਨੀ ਹੋਟਲ ਵਿੱਚ ਅੱਜ ਉਹਨੇ ਪਹੁੰਚਣਾ ਹੈ, ਜਿਸ ਦੇ ਸੰਬੰਧ ਵਿੱਚ ਪੰਥ ਦਰਦੀ ਜਿੰਨੀ ਵੀ ਸਿੱਖ ਸੰਗਤ ਮੌਂਟਰੀਅਲ ਦੀ ਹੈ, ਉਹ ਇੱਥੇ ਪਹੁੰਚ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਲੰਮੀ ਕਤਾਰ ਦੇ ਵਿੱਚ ਸਾਡੇ ਪੰਥ ਦਰਦੀ ਸਿੱਖ ਜਿਹੜੇ ਪਹੁੰਚੇ ਹਨ, ਤੇ ਉਹ- ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਜਿਹੜੇ ਵੀਰ ਨਹੀਂ ਵੀ ਪਹੁੰਚੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਇੱਥੇ ਜ਼ਰੂਰ ਪਹੁੰਚਣ, ਕਿਉਂਕਿ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਕਾਤਲ ਜਮਾਤ ਦੇ ਕਰਿੰਦੇ ਸੰਜੇ ਕੁਮਾਰ ਵਰਮਾ ਦਾ ਅਸੀਂ ਸ਼ਾਂਤਮਈ ਤਰੀਕੇ ਨਾਲ ਡਟ ਕੇ ਵਿਰੋਧ ਕਰਨਾ ਹੈ। ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!